ਲੋ ਜੀ, ਕੀ ਹਾਲ ਜੇ ਮੇਰੇ ਸਾਰੇ ਵੀਰਾਂ ਦਾ? ਲੋ ਜੀ, ਅੱਜ ਤੁਹਾਨੂੰ ਐਸੇ ਦੋ ਵੀਰਾਂ ਨਾਲ ਮਿਲਾਉਂਦੇ ਆ। ਇਹ ਵੀਰ ਹਰਿਦੁਆਰ ਤੋਂ ਤੁਰ ਕੇ ਹੇਮਕੁੰਟ ਸਾਹਿਬ ਚੱਲੇ ਆ। ਵੀਰ ਜੀ, ਕੀ ਨਾਮ ਜੀ ਆਪਣਾ?
ਮੇਰਾ ਵੀਰੇ ਲਾਡੀ ਨਾਮ ਆ।
ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਵੀ ਵੀਰ ਜੀ ਲਾਡੀ।
ਇਹ ਵੀਰ ਜੀ, ਕਿੱਥੋਂ ਕਿੱਥੇ ਚੱਲੇ ਜੀ ਹੁਣੇ?
ਹੁਣ ਅਸੀਂ ਹੇਮਕੁੰਟ ਸਾਹਿਬ ਜਾਣਾ ਜੀ ਪਹਿਲਾਂ।
ਹੇਮਕੁੰਟ ਸਾਹਿਬ ਚੱਲੇ ਜੇ?
ਗੋਬਿੰਦ ਘਾਟ ਜਾਵਾਂਗੇ ਪਹਿਲਾਂ ਹੀ।
ਅੱਛਾ, ਕਿੱਥੋਂ ਤੁਰ ਕੇ ਕਿੱਥੋਂ ਆਏ ਜੇ?
ਅਸੀਂ
ਆਪਣਾ ਰਿਸ਼ੀਕੇਸ਼ ਤੋਂ ਤੁਰ ਕੇ ਆਏ ਅਸੀਂ।
ਅੱਛਾ, ਰਿਸ਼ੀਕੇਸ਼ ਤੋਂ ਤੁਰ ਕੇ ਆਏ, ਹੁਣ ਸਿੱਧਾ ਹੇਮਕੁੰਟ ਸਾਹਿਬ ਚੱਲੇ ਜੇ। ਤੇ ਰਾਹ 'ਚ ਖਲੋ ਖਲੋ ਕੇ ਜਾਓਗੇ ਕਿਤੇ?
ਹਾਂ ਜੀ, ਬਸ ਉੱਥੇ ਗੋਬਿੰਦ ਘਾਟ ਜੀ।
ਦੋ ਮਿੰਟ ਸਾਹ ਸੂਹ ਲੈ ਕੇ ਜੀ ਫਿਰ ਜਾਵਾਂਗੇ ਜੀ।
ਅੱਛਾ ਅੱਛਾ ਨਾਲ ਆਇਆ ਕੋਈ ਵੀ, ਇਕੱਲੇ ਹੀ ਜੇ?
ਇਕੱਲੇ ਹੀ।
ਪਹਿਲਾਂ ਇੱਕ ਮੁੰਡਾ ਆਇਆ ਸੀ।
ਮੁੰਡਾ ਆਇਆ ਸੀ, ਉਹ ਵਿਚਾਰਾ ਤੁਰਿਆ ਨੀ।
ਉਹ ਕਹਿੰਦਾ ਮੈਂ ਤਾਂ ਤੁਰਿਆ ਨੀ ਜਾਂਦਾ ਹੈਗਾ ਸੀ, ਮੋਟਰਸਾਈਕਲ ਰਖਵਾ ਲਿਆ ਮੁੰਡੇ ਦਾ ਕਿਸੇ ਦਾ।
ਅੱਛਾ ਅੱਛਾ।
ਉਹ ਫਿਰ ਉਹਨੂੰ ਉੱਤੇ ਬਿਠਾ ਕੇ ਸਿੱਧਾ ਭੇਜਤਾ ਗੋਬਿੰਦ ਘਾਟ।
ਠੀਕ ਆ। ਤੇ ਹੁਣ ਤੁਸੀਂ ਪਟਿਆਲੇ ਤੋਂ, ਮਗਰੋਂ ਪਟਿਆਲੇ ਤੋਂ ਜੇ?
ਹਾਂ ਜੀ।
ਹੋਰ ਵੀ ਕੋਈ ਯਾਤਰਾ ਕੀਤੀ?
ਪਟਿਆਲਾ ਤੋਂ ਪਿੱਛੇ ਸਾਡਾ ਪਿੰਡ ਅਠਾਰਾਂ ਕਿਲੋਮੀਟਰ।
ਅੱਛਾ, ਉੱਥੋਂ ਤੁਸੀਂ ਬੱਸੇ ਵਗੈਰਾ ਟ੍ਰੇਨ ਤੇ ਆਏ ਨਾ ਰਿਸ਼ੀਕੇਸ਼ ਤੱਕ?
ਹਾਂ ਜੀ।
ਹਾਂ ਜੀ।
ਅੱਛਾ, ਮੁੜ ਕੇ ਹਰਿਦੁਆਰੋਂ ਸਿੱਧਾ ਇੱਧਰ ਨੂੰ ਆ ਗਏ ਜੀ।
ਹਾਂਜੀ।
ਤੇ ਹੁਣ ਕਿੱਥੇ ਜਾਣਾ ਇਸ ਤੋਂ ਬਾਅਦ ਫਿਰ?
ਇਸ ਤੋਂ ਬਾਅਦ ਜੀ ਦੇਖੀਏ, ਅਸੀਂ ਅੰਮ੍ਰਿਤਸਰ ਜਾਣਾ ਜੀ।
ਅੱਛਾ।
ਜਾਣ ਦੀ ਸਲਾਹ ਤਾਂ ਹੈਗੀ ਆ, ਪਰ ਪੈਸਾ ਨਹੀਂ ਹੈਗਾ।
ਅੱਛਾ, ਅੰਮ੍ਰਿਤਸਰ ਤੁਰ ਕੇ ਜਾਣਾ?
ਤੁਰ ਕੇ ਹੀ ਆ। ਨਾ ਜੀ, ਪਹਿਲਾਂ ਟ੍ਰੇਨ ਤੇ ਫਿਰ ਅੱਗੇ ਜਿਹੜਾ
ਜਿਹੜਾ ਚੱਲ ਤੁਰ ਕੇ ਜਾਣਾ, ਟ੍ਰੇਨ ਤੇ ਜਾਣਾ ਪਊਗਾ ਅੰਮ੍ਰਿਤਸਰ ਤੋਂ।
ਅੱਛਾ, ਪੈਸੇ ਤੁਹਾਡੇ ਪਵਾ ਦਿੰਦੇ ਲੋਕਾਂ ਕੋਲ ਕਹਿ ਕੇ?
ਹਾਂ ਜੀ।
ਹੈਂ?
ਨਾ ਛੱਡੋ ਜੀ, ਰਹਿਣ ਤੋਂ ਕੋਈ।
ਗੂਗਲ ਪੇ ਚੱਲਦਾ ਨੰਬਰ ਕਿ ਨਹੀਂ?
ਗੂਗਲ ਪੇ ਤਾਂ ਚੱਲਦਾ ਹੀ।
ਹੈਂ?
ਚੱਲਦਾ ਹੀ।
ਆਪਣਾ ਗੂਗਲ ਪੇ ਨੰਬਰ ਬੋਲ ਦਿਓ।
ਹੈ ਜੀ?
ਗੂਗਲ ਪੇ ਨੰਬਰ ਬੋਲ ਦਿਓ, ਜੇ ਕੋਈ ਜਿੰਨੇ ਕਿਨੇ ਦਸ ਵੀਹ ਪਾਉਣੇ ਹੋਣਗੇ ਤੁਹਾਡੇ ਗੂਗਲ ਪੇ ਨੰਬਰ ਤੇ ਪਾ ਜਾਊਗਾ।
ਨਾ ਹੀ ਕੋਈ ਨਹੀਂ, ਛੱਡੋ, ਰਹਿਣ ਦੋ।
ਹੈਂ, ਰਹਿਣ ਦੀਏ?
ਰਹਿਣ ਦੋ, ਨਾ ਜੀ।
ਜੇ ਵੇਖ ਲਓ ਲੋੜ ਹੈਗੀ ਤੇ ਲੋਕਾਂ ਨੇ ਪਾ ਦੇਣੇ ਆ।
ਨਾ ਜੀ, ਨਾ, ਕੋਈ ਨਹੀਂ।
ਅੱਛਾ, ਰਹਿਣ ਦੀਏ ਫਿਰ।
ਕਿਰਪਾ ਹੈਗੀ ਆ ਜਰਾ ਵਾਹਿਗੁਰੂ ਦੀ ਕੋਈ।
ਲੋ ਜੀ ਵੀਰ ਵੇਖੋ, ਇਹਨਾਂ ਦੀ ਇੰਨੀ ਹਿੰਮਤ ਹੈ ਮੇਰਾ ਵੀਰ। ਸਾਡੇ ਕੋਲ ਤੇ ਗੱਡੀ ਤੇ ਸਫ਼ਰ ਨਹੀਂ ਹੋਣ ਡਿਆ, ਸਾਡੀ ਗੱਡੀ ਉਹ ਲੱਗੀ ਸਾਹਮਣੇ ਤੇ ਆਪਾਂ ਤੇ ਗੱਡੀ ਦੇ ਸਾਨੂੰ ਚੱਕਰ ਹੁੰਦੇ ਪਏ ਆ। ਤੇ ਆ ਵੀਰ ਤੁਰ ਕੇ ਹਰਿਦੁਆਰ ਤੋਂ ਹੇਮਕੁੰਟ ਸਾਹਿਬ ਚੱਲੇ ਆ। ਇੱਥੋਂ ਤੇ ਅਜੇ ਹੈਗਾ ਸੱਤਰ ਸੱਤਰ ਕਿਲੋਮੀਟਰ ਹੈਗਾ ਨਾ।
ਸਾਨੂੰ ਪਤਾ ਦੱਸ ਰਹੇ ਜੀ ਉਹ।
ਹਾਂ, ਹਰਿਦੁਆਰ ਤੇ ਕਾਫੀ ਪਿੱਛੇ, ਹਰਿਦੁਆਰ ਦੇ ਇੱਥੋਂ ਹੋਣਾ ਵਾ ਮੇਰੇ ਹਿਸਾਬ ਨਾਲ ਡੇਢ ਸੌ ਕਿਲੋਮੀਟਰ ਹੈਗਾ ਨਾ ਹਰਿਦੁਆਰ ਇੱਥੋਂ। ਇੱਥੋਂ ਪਾ ਕੇ ਦੋ ਸੌ ਕਿਲੋਮੀਟਰ ਹੋ ਜਾਂਦਾ ਹਰਿਦੁਆਰ।
ਪੈਰ ਵੀ ਅੱਡੇ ਅੱਡੇ ਹੋ ਗਏ ਜੀ।
ਤੇ ਹੁਣ ਹੁਣ ਤੇ ਆ ਦੋ ਸੌ ਤੇਤੀ ਹੈ ਨਾ ਇੱਥੋਂ ਆ।
ਤੇਤੀ ਆ ਜੀ।
ਹੁਣ ਤੇ ਆ ਗਏ ਤੁਸੀਂ ਲੱਗ ਸੱਤਰ ਕਿਲੋਮੀਟਰ ਰਹਿ ਗਿਆ।
ਹਾਂ ਜੀ।
ਹੁਣ ਇੱਥੇ ਰਾਤ ਕਿੱਥੇ ਰਹੋਗੇ, ਜੋਸ਼ੀ ਮਠ?
ਦੇਖੋ ਜੀ, ਕੋਈ ਮਾਹੌਲ ਨਹੀਂ ਹੈਗਾ ਜੀ।
ਹੁਣ ਤਾਂ ਸਿੱਧਾ ਗੋਬਿੰਦ ਘਾਟ ਜਾਣ ਦੀ ਸਲਾਹ।
ਗੋਬਿੰਦਗੜ੍ਹ?
ਚਾਹੇ ਰਾਤ ਹੋ ਜਾਏ ਜਾਂ ਕੁਛ ਵੀ ਹੋ ਜਾਏ, ਸਵੇਰ ਹੋ ਜਾਏ।
ਕੁਛ ਹੋ ਜੀ।
ਮਤਲਬ ਫਿਰ ਰਾਤ ਤੁਹਾਨੂੰ ਟਾਈਮ ਹੋਏ ਨਾ, ਹੁਣ ਤੇ ਵੱਜ ਗਏ ਆ ਸੱਤ।
ਕੋਈ ਚੱਕਰ ਨਹੀਂ।
ਅਸੀਂ ਰਾਤ ਨੂੰ ਤੁਰੇ ਸੀ।
ਅੱਛਾ।
ਰਾਤ ਵੀ, ਪਰਸੋਂ ਵੀ।
ਬਾਰਾਂ ਇੱਕ ਇੱਕ ਵਜੇ ਤੱਕ ਤੁਸੀਂ ਪਹੁੰਚਣਾ ਜੇ ਤੁਰੇ ਗਏ ਤੇ?
ਹਾਂ ਜੀ, ਸਾਰੀ ਰਾਤ ਤੁਰਦੇ ਆ ਜੀ, ਉਸਕੇ ਵਿੱਚ ਵੀ।
ਅੱਛਾ। ਤੇ ਆਪਣੇ ਨਾਲ ਜਿਹੜੇ ਮੁੰਡੇ ਸੀ ਉਹ ਰਾਹ 'ਚ ਖਲੋ ਗਏ ਉੱਥੇ?
ਹਾਂ ਜੀ।
ਹੈਂ?
ਹਾਂ ਜੀ।
ਠੀਕ ਆ। ਲੋ ਜੀ, ਵੀਰਾਂ ਦੀ ਹਿੰਮਤ ਵੇਖੋ, ਹਰਿਦੁਆਰ ਤੋਂ ਤੁਰੇ ਆ ਸਿੱਧਾ ਹੁਣ ਚੱਲੇ ਆ ਗੋਬਿੰਦ ਘਾਟ, ਜਿਹੜਾ ਇੱਥੋਂ ਸਫ਼ਰ ਪੈਂਦਾ ਘੱਟੋ ਘੱਟ ਸੱਤਰ ਅੱਸੀ ਕਿਲੋਮੀਟਰ ਪੈਂਦਾ ਵਾ। ਤੇ ਇਹਨਾਂ ਨੂੰ ਇੱਕ ਤੇ ਵੱਜਣਾ, ਹੁਣ ਟਾਈਮ ਹੋ ਗਿਆ ਜੇ ਸੱਤ ਵੱਜ ਗਏ ਆ, ਇੱਕ ਵੱਜਣਾ ਵੀਰਾਂ ਨੂੰ ਜਾਂਦਿਆਂ ਜੁੰਦਿਆਂ। ਤੇ ਵੀਰਾਂ ਨੂੰ ਪੈਸਿਆਂ ਦੀ ਗੱਲਬਾਤ ਕੀਤੀ ਸੀ ਵੀ ਜੇ ਚਾਹੀਦੀ ਹੈ ਤੇ ਕੋਈ ਨਹੀਂ, ਸਾਡੀ ਆਡੀਅੰਸ ਪਾ ਦੂਗੀ। ਕਹਿੰਦੇ ਨਹੀਂ, ਕੋਈ ਗੱਲ ਹੀ ਨਹੀਂ, ਕਹਿੰਦੇ ਆਪਾਂ ਹੋਰ ਯਾਤਰਾ ਕਰਨੀ, ਅੰਮ੍ਰਿਤਸਰ ਦੀ ਵੀ ਕਰਨੀ ਹੈ। ਤੇ ਹੁਣ ਵੀਰਾਂ ਨਾਲ ਗੱਲ ਕੀਤੀ, ਵੀਰ ਜੀ ਨਹੀਂ ਚਾਹੀਦੀ ਫਿਰ ਪੈਸੇ?
ਨਹੀਂ, ਛੱਡੋ।
ਨਾ ਜੀ।
ਹੈਂ?
ਕੋਈ ਗੱਲ ਨਹੀਂ ਜੀ।
ਚਲੋ ਠੀਕ ਹੈ ਵੀਰ ਜੀ, ਮਿਲਦੇ ਆ, ਤੁਸੀਂ ਕਰਕੇ ਆਓ ਯਾਤਰਾ।
ਠੀਕ। ਓਕੇ ਜੀ।
ਚੰਗਾ ਵੀਰ ਜੀ।
ਠੀਕ।
ਹਾਂ, ਕਰਕੇ ਆਓ ਤੁਸੀਂ ਯਾਤਰਾ। ਹੁਣ ਚੱਲੇ ਸਿੱਧਾ ਹੀ ਚੱਲੇ ਜੇ?
ਹਾਂ ਜੀ।
ਚਲੋ ਪਹੁੰਚੋ ਫਿਰ ਤੁਸੀਂ ਹੌਲੀ ਹੌਲੀ ਵੀਰ ਜੀ।
ਠੀਕ।
ਚਲੋ ਠੋਕੇ ਬਾਈ ਜੀ। ਲੋ ਜੀ, ਵੀਰ ਚੱਲੇ ਜੇ, ਤੁਰ ਕੇ ਚੱਲੇ ਜੀ ਉੱਪਰ।
ਜਗ੍ਹਾ ਚੈੱਕ ਕਰੋ
ਤੇ ਆਪਣੀ ਗੱਡੀ ਲੱਗੀ ਸਾਈਡ ਤੇ, ਵੀਰ ਨੇ ਅਸੀਂ ਜਾਂਦੇ ਦੇਖੇ ਤੇ ਫਿਰ ਆਪਾਂ ਖਿਲਾਰ ਕੇ ਪੁੱਛ ਹੀ ਲਿਆ ਵੀਰ ਜੀ ਕਿੱਥੇ ਚੱਲੇ ਤੁਰ ਕੇ, ਠੀਕ ਹੈ ਨਾ? ਤੇ ਫਿਰ ਵੀਰ ਨਾਲ ਆਪਾਂ ਗੱਲਬਾਤ ਕੀਤੀ ਸਾਰੀ ਇੱਥੋਂ। ਆਪਣੇ ਪੰਜਾਬੀ ਵੀਰ ਜਾਂਦੇ ਪਏ ਆ ਵੇਖੋ ਸਾਰੇ ਜਿੰਨੇ ਵੀ ਹੈਗੇ ਝੰਡਿਆਂ ਤੇ। ਮਿਲਦੇ ਆ ਜੀ ਤੁਹਾਨੂੰ ਫਿਰ ਨਵੀਂ ਵੀਡੀਓ ਦੇ ਨਾਲ। ਓਕੇ ਜੀ, ਬਾਏ, thank you.